ਬੱਗਾ ਜੀ, ਜਿਸ ਤਰੀਕੇ ਨਾਲ ਬੰਨ ਟੁੱਟਿਆ ਤੇ ਕਿਸ ਤਰੀਕੇ ਦੀ ਹੁਣ ਇੱਥੇ ਦੇ ਕੰਮ ਕਰਵਾਇਆ ਜਾ ਰਿਹਾ ਕਿ ਜਿਹੜੇ ਇੱਥੋਂ ਦੇ ਲੋਕ ਸੁਰੱਖਿਅਤ ਰਹਿਣ?
ਦੇਖੋ, ਮੇਰੀ ਗੱਲ ਸੁਣੋ, ਰਾਤ ਦੀ ਬਰਸਾਤ ਪੈ ਰਹੀ, ਤਕਰੀਬਨ 12 ਘੰਟੇ ਲਗਾਤਾਰ ਬਾਰਿਸ਼ ਪਈ, ਬਹੁਤ ਤੂਫਾਨੀ ਬਾਰਿਸ਼ ਪੈ ਰਹੀ ਹੈ। ਔਰ ਮੈਂ ਤਾਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰੂੰਗਾ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਅਸੀਂ ਖੁਦ ਦਰਿਆ ਤੇ, ਮੈਂ ਸਵੇਰੇ 4:30 ਦਾ ਦਰਿਆ ਤੇ ਹੀ ਹਾਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਔਰ ਤਕਰੀਬਨ ਅੱਜ ਤੁਹਾਡਾ ਸਾਥ ਚਾਹੀਦਾ ਸਾਰੇ ਦੋਸਤਾਂ ਦਾ। ਅੱਜ ਸਾਰੇ ਤਕਰੀਬਨ ਮੇਰੀ ਸਾਰੀ ਟੀਮ ਲੱਗੀ ਹੋਈ ਹੈ। ਜਿੰਨੀਆਂ ਪੁਲੀਆਂ ਨੇ ਬੁੱਢੇ ਦਰਿਆ ਤੇ ਮੇਰੇ ਹਲਕੇ 'ਚ ਪੈਂਦੀਆਂ, ਸਾਰੀਆਂ ਪੁਲੀਆਂ ਤੇ ਮੇਰੇ ਬੰਦੇ ਅਲੱਗ-ਅਲੱਗ ਜਗ੍ਹਾ ਤੇ ਲੱਗੇ ਹੋਏ ਨੇ। ਕਿਤੇ ਵੀ ਅਸੀਂ ਦਿੱਕਤ ਨਹੀਂ ਆਉਣ ਦਿੰਦੇ। ਬਰਸਾਤ ਨੂੰ ਅਰਦਾਸ ਕਰੋ, ਬਰਸਾਤ 2-3 ਘੰਟੇ ਵਾਸਤੇ ਬੰਦ ਹੋ ਜਾਏ। ਅਸੀਂ ਬਿਲਕੁਲ ਮਹੱਲਿਆਂ ਦੇ ਵਿੱਚ ਜਿਹੜਾ ਪਾਣੀ ਗਿਆ ਹੋਇਆ ਬਾਹਰ ਕੱਢਣ ਦੀ ਸਾਡੀ ਜ਼ਿੰਮੇਵਾਰੀ ਹੈ, ਘਬਰਾਉਣ ਦੀ ਲੋੜ ਨਹੀਂ ਹੈ।
ਤਾਂ ਲੁਧਿਆਣੇ ਦੇ ਕੁੰਦਨਪੁਰੀ ਏਰੀਆ ਵਿੱਚ ਖੜੇ ਆ, ਜਿੱਥੇ ਬੁੱਢੇ ਨਾਲੇ ਦਾ ਜਿਹੜਾ ਕਿ ਬੰਨ ਟੁੱਟ ਗਿਆ ਹੋਇਆ ਤੇ ਮੌਕੇ ਉੱਤੇ ਐਮਐਲਏ ਸਾਹਿਬ ਪਹੁੰਚੇ ਨੇ। ਤਾਂ ਬੱਗਾ ਜੀ, ਜਿਸ ਤਰੀਕੇ ਨਾਲ ਬੰਨ ਟੁੱਟਿਆ ਤੇ ਕਿਸ ਤਰੀਕੇ ਦੀ ਹੁਣ ਇੱਥੇ ਦੇ ਕੰਮ ਕਰਵਾਇਆ ਜਾ ਰਿਹਾ ਕਿ ਜਿਹੜੇ ਇੱਥੋਂ ਦੇ ਲੋਕ ਸੁਰੱਖਿਅਤ ਰਹਿਣ?
ਦੇਖੋ, ਮੇਰੀ ਗੱਲ ਸੁਣੋ, ਰਾਤ ਦੀ ਬਰਸਾਤ ਪੈ ਰਹੀ, ਤਕਰੀਬਨ 12 ਘੰਟੇ ਲਗਾਤਾਰ ਬਾਰਿਸ਼ ਪਈ, ਬਹੁਤ ਤੂਫਾਨੀ ਬਾਰਿਸ਼ ਪੈ ਰਹੀ ਹੈ। ਔਰ ਮੈਂ ਤਾਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰੂੰਗਾ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਅਸੀਂ ਖੁਦ ਦਰਿਆ ਤੇ, ਮੈਂ ਸਵੇਰੇ 4:30 ਦਾ ਦਰਿਆ ਤੇ ਹੀ ਹਾਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਔਰ ਤਕਰੀਬਨ ਅੱਜ ਤੁਹਾਡਾ ਸਾਥ ਚਾਹੀਦਾ ਸਾਰੇ ਦੋਸਤਾਂ ਦਾ। ਅੱਜ ਸਾਰੇ ਤਕਰੀਬਨ ਮੇਰੀ ਸਾਰੀ ਟੀਮ ਲੱਗੀ ਹੋਈ ਹੈ। ਜਿੰਨੀਆਂ ਪੁਲੀਆਂ ਨੇ ਬੁੱਢੇ ਦਰਿਆ ਤੇ ਮੇਰੇ ਹਲਕੇ 'ਚ ਪੈਂਦੀਆਂ, ਸਾਰੀਆਂ ਪੁਲੀਆਂ ਤੇ ਮੇਰੇ ਬੰਦੇ ਅਲੱਗ-ਅਲੱਗ ਜਗ੍ਹਾ ਤੇ ਲੱਗੇ ਹੋਏ ਨੇ। ਕਿਤੇ ਵੀ ਅਸੀਂ ਦਿੱਕਤ ਨਹੀਂ ਆਉਣ ਦਿੰਦੇ। ਬਰਸਾਤ ਨੂੰ ਅਰਦਾਸ ਕਰੋ, ਬਰਸਾਤ 2-3 ਘੰਟੇ ਵਾਸਤੇ ਬੰਦ ਹੋ ਜਾਏ। ਅਸੀਂ ਬਿਲਕੁਲ ਮਹੱਲਿਆਂ ਦੇ ਵਿੱਚ ਜਿਹੜਾ ਪਾਣੀ ਗਿਆ ਹੋਇਆ ਬਾਹਰ ਕੱਢਣ ਦੀ ਸਾਡੀ ਜ਼ਿੰਮੇਵਾਰੀ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਬਸ ਸਿਰਫ ਤੁਹਾਡਾ ਸਾਥ ਦੇਣ ਦੀ ਲੋੜ ਹੈ। ਆਸ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਸ ਤਰ੍ਹਾਂ ਬਾਰਿਸ਼ ਲੱਗੀ ਹੋਈ ਹੈ ਤੇ ਸਿਰਫ ਤੇ ਸਿਰਫ ਤੁਹਾਡਾ ਸਾਥ। ਔਰ ਜਿਹੜੇ ਪੈਨਿਕ ਹੋ ਗਏ ਜਾਂ ਜਿਹੜੇ ਉਹ ਵੈਸੇ ਹੀ ਮਜ਼ਾਕੀਆ ਤੌਰ ਤੇ ਲੱਗੇ ਨੇ ਵੀਡੀਓ ਬਣਾਉਣ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਇਹ ਬਹੁਤ ਲੰਬਾ ਟਾਈਮ ਹੈ, ਜਦੋਂ ਮਰਜ਼ੀ ਵੀਡੀਓ ਬਣਾਈ ਜਾਏ। ਇਸ ਵੇਲੇ ਵੀਡੀਓ ਬਣਾਉਣਾ ਚਲੋ ਤੁਹਾਡੀ ਮਰਜ਼ੀ ਬਣਾਓ, ਪਰ ਜਿਹੜੇ ਬੰਦੇ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਕਹਿੰਦੇ ਦੀਵਾਰ ਗਲਤ ਬਣ ਗਈ, ਦੀਵਾਰ ਤੇ ਕੀ ਹੋ ਗਿਆ, ਅੱਜ ਦੀਵਾਰ ਨੇ ਮਹੱਲੇ ਬਚਾਏ ਆ।
ਬਿਲਕੁਲ ਜੀ।
ਜਿਹੜੀ ਦੀਵਾਰ ਬਣੀ ਸੀ ਨਾ, ਅੱਜ ਦੀਵਾਰ ਨੇ ਮਹੱਲੇ ਬਚਾਏ। ਦੀਵਾਰ ਨਾ ਹੁੰਦੀ ਤੇ ਅੱਜ ਮੈਂ ਕਿਹਾ ਪਾਣੀ ਸਾਰੇ ਮਹੱਲੇ ਸਾਰੇ ਘਰਾਂ 'ਚ ਵੜਿਆ ਹੋਣਾ ਸੀ।
ਬਿਲਕੁਲ ਜੀ। ਜਿਸ ਤਰੀਕੇ ਨਾਲ ਗੱਲ ਕਰੀਏ ਪਿਛਲੀ ਪੁਲੀ ਜਿੱਥੇ ਜਿਹੜਾ ਇੱਕ ਪੁਲ ਪਿੱਛੇ ਵੀ ਹੈਗਾ, ਉੱਥੇ ਵੀ ਕਾਫੀ ਪਾਣੀ ਭਰਿਆ ਹੋਇਆ ਤੇ ਇੱਥੇ ਦਾ ਜਿਹੜਾ ਕੀ ਹੈ ਬੰਨ ਟੁੱਟ ਹੀ ਗਿਆ ਹੋਇਆ।
ਨਹੀਂ ਨਹੀਂ, ਆਪਾਂ ਸਾਫ਼ ਕਲੀਅਰ ਕਰਤਾ ਬਿਲਕੁਲ ਹੀ, ਮੁੰਡਿਆਂ ਨੇ ਲਾ ਕੇ ਬਿਲਕੁਲ ਕਲੀਅਰ ਕਰਤਾ ਸਾਰਾ, ਕਰਤੀ ਇਹਦੇ ਬੂਟੀ ਫਸੀ ਹੋਈ ਸੀ, ਸਾਰੀ ਕਲੀਅਰ ਹੋ ਗਈ। ਪਾਣੀ ਬਹੁਤ ਸਪੀਡ ਨਾਲ ਅੱਗੇ ਨਿਕਲ ਰਿਹਾ।
ਪਾਣੀ ਹੁਣ ਅੱਗੇ ਲੰਘਦਾ।
ਹਾਂ ਹਾਂ, ਦੇਖੋ ਤੁਹਾਡੇ ਮੈਂ ਕੈਮਰਾਮੈਨ ਨੂੰ ਕਹੂੰਗਾ ਤਕਰੀਬਨ ਅਸੀਂ ਸਾਰੀਆਂ ਇੱਥੇ ਬੂਟੀ ਸਾਰੀ ਫਸੀ ਹੋਈ ਸੀ, ਹੁਣ ਸਾਰੀ ਨਿਕਾਸ ਹੋ ਗਿਆ।
ਇੱਕ ਵਾਰੀ ਤਸਵੀਰਾਂ
ਤਕਰੀਬਨ ਸਾਰਾ ਪਾਣੀ ਬਹੁਤ ਸਪੀਡ ਨਾਲ ਜਾ ਰਿਹਾ ਅੱਗੇ, ਹੁਣ ਪਿੱਛੇ ਪਾਣੀ ਘਟ ਜਾਊਗਾ। ਐਕਚੁਅਲੀ ਥੋੜਾ ਜਿਹਾ ਬਰਸਾਤ ਜਾਂ ਪਹਾੜੀ ਬਰਸਾਤ ਤੇ ਹਿਮਾਚਲ ਬਰਸਾਤ ਹੋ ਰਹੀ ਹੈ, ਉਹਦੇ ਨਾਲ ਬੜਾ ਇਫੈਕਟ ਪੈ ਰਿਹਾ ਪੰਜਾਬ ਨੂੰ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਹੈ ਜਿਹੜਾ J&K ਔਰ ਪੰਜਾਬ ਹਿਮਾਚਲ ਨੂੰ ਜਿਹੜਾ ਉਹਦਾ ਪਾਣੀ ਹੈ ਉਹਨੂੰ ਸੰਭਾਲਦਾ ਹੈ। ਪਿੱਛੇ ਤੁਸੀਂ 2 ਮਹੀਨੇ ਪਹਿਲਾਂ ਦੇਖੇ ਹੋਣਾ, ਸਾਡੇ ਸੀਐਮ ਸਾਹਿਬ ਨੇ ਕੀ ਕਿਹਾ ਸੀ ਕਿ ਹਰਿਆਣਾ ਜਦੋਂ ਪਾਣੀ ਲੈਣਾ ਹੋਵੇ ਤਾਂ ਛੋਟਾ ਭਰਾ, ਜਦੋਂ ਸਾਡੇ ਹੜ੍ਹ ਆ ਜਾਣ ਫਿਰ ਮੈਂ ਤੇਰੀ ਮੇਰੀ ਕਾਹਦੀ ਰਿਸ਼ਤੇਦਾਰੀ ਹੈ। ਅੱਜ ਸੈਂਟਰ ਕਿੱਥੇ ਹੈ, ਅੱਜ ਹਰਿਆਣਾ ਕਿੱਥੇ ਹੈ? ਪਹਿਲ ਕਦਮੀ ਕਰਨ ਨਾਲ ਖੜਨ ਨਾਲ ਜੇ ਪਾਣੀ ਦੀ ਡਿਮਾਂਡ ਕਰਨੇ ਆ ਤੇ ਅੱਜ ਪਾਣੀ ਦੀ ਸਾਡੇ ਕੋਲ ਵੰਡਣ ਨਾ ਥੋੜਾ ਪਾਣੀ ਸਾਨੂੰ ਲੱਗੇ ਪਤਾ। ਇਸ ਕਰਕੇ ਪੰਜਾਬ ਦੇ ਲੋਕ ਹਰ ਚੀਜ਼ ਦਾ ਸਾਹਮਣਾ ਕਰਨਾ ਜਾਣਦੇ ਆ ਔਰ ਮੇਰੀ ਟੀਮ ਤਾਂ ਲੱਗੀ ਹੋਈ ਹੈ ਸਵੇਰੇ ਤੜਕੇ ਦੀ, ਕੋਈ ਵੀ ਦਿੱਕਤ ਆਉਣ ਨਹੀਂ ਦਿੰਦੇ। ਜੇ ਮਾੜਾ ਮੋਟਾ ਕਿਤੇ ਪਾਣੀ ਆਇਆ ਤੇ ਮੈਂ ਤਾਂ ਸਿਰਫ ਇਹੀ ਕਹੂੰਗਾ, ਪੈਨਿਕ ਨਾ ਹੋਵੋ, ਘਬਰਾਓ ਨਾ, ਇਹਨੂੰ ਪਾਣੀ ਨੂੰ ਅਸੀਂ ਨਿਕਾਸ ਕਰਾਂਗੇ ਬਿਲਕੁਲ ਸਾਫ਼। 2-3 ਘੰਟੇ ਸਿਰਫ ਪ੍ਰਭੂ ਦੀ ਅਰਦਾਸ ਕਰੋ, ਬਰਸਾਤ ਬੰਦ ਹੋਵੇ ਤਾਂ ਅਸੀਂ ਪਾਣੀ ਦਾ ਨਿਕਾਸ ਕਰਾਂਗੇ।
ਹਰਿਆਣਾ ਰਾਜਸਥਾਨ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਹਰੀਕੇ ਪੱਤੋਂ ਜਿਹੜੀਆਂ ਦੋ ਨਹਿਰਾਂ ਨਿਕਲਦੀਆਂ, ਕਹਿੰਦੇ ਉਹ ਵੀ ਪਾਣੀ ਲੈਣ ਤੋਂ ਇਨਕਾਰ ਕਰਦੇ ਪਏ ਨੇ ਇਸ ਸਮੇਂ।
ਮੈਂ ਤਾਂ ਉਹੀ ਤੇ ਕਹਿੰਦਾ, ਜਦੋਂ 2 ਮਹੀਨੇ ਪਹਿਲਾਂ, 1.5 ਮਹੀਨੇ ਪਹਿਲਾਂ ਸੀਐਮ ਸਾਹਿਬ ਨੇ ਜਦੋਂ ਗੱਲ ਕਹੀ ਸੀ, ਉਦੋਂ ਸਾਡੇ ਨਾਲ ਲੜਾਈ ਕਰਨ ਨੂੰ ਤਿਆਰ ਸੀ, ਉਦੋਂ ਕੋਰਟ ਚਲੇ ਗਏ, ਮਾਨਯੋਗ ਹਾਈ ਕੋਰਟ ਦੇ ਆਰਡਰ, ਸੁਪਰੀਮ ਕੋਰਟ ਦੇ ਆਰਡਰ।
ਹੂੰ ਹੂੰ
ਪਰ ਕਿਤੇ ਨਾ ਕਿਤੇ ਮੈਂ ਕਹਿੰਦਾ ਮੰਨਦਾ ਸੀ ਸਾਡੀ ਸਤਿਕਾਰਯੋਗ ਕੋਰਟ ਹੈ, ਪਰ ਇਹ ਵੀ ਸੋਚਣਾ ਚਾਹੀਦਾ ਨਾ ਕਿ ਜਦੋਂ ਤੁਸੀਂ ਕੋਰਟ ਜਾ ਰਹੇ ਹੋ, ਉਸ ਤੋਂ ਪਹਿਲਾਂ ਵੀ ਦੇਖੋ ਕਿ ਜਦੋਂ ਹੜ੍ਹ ਆਣੇ ਆ ਫਿਰ ਆਪਾਂ ਕਿੱਥੇ ਖੜੇ ਆ।
ਬਿਲਕੁਲ। ਹੂੰ
ਹੁਣ ਪਾਣੀ ਤੁਸੀਂ ਸੰਭਾਲਣ ਨੂੰ ਤਿਆਰ ਨਹੀਂ, ਹੁਣ ਤੁਸੀਂ ਜਦ ਤੱਕ ਖੜੋ ਵੀ ਆਪ ਸਾਨੂੰ ਪਾਣੀ ਭੇਜੋ, ਅਸੀਂ ਪਾਣੀ ਤੁਹਾਨੂੰ ਭੇਜੀਏ। ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਸਾਰਿਆਂ ਨੂੰ ਇਸ ਟਾਈਮ ਦੇ ਸਾਥ ਦੇਣਾ ਚਾਹੀਦਾ। ਪੰਜਾਬ ਦੇ ਵਿੱਚ ਤਕਰੀਬਨ ਜਿੰਨੀ ਗੁਰਦਾਸਪੁਰ ਦੀ ਬੈਲਟ ਹੈ, ਪਠਾਨਕੋਟ ਦੀ ਬੈਲਟ ਹੈ, ਅੰਮ੍ਰਿਤਸਰ ਦੀ ਬੈਲਟ ਹੈ, ਹੁਸ਼ਿਆਰਪੁਰ ਦੀ ਬੈਲਟ ਹੈ, ਸਾਰੀ ਤਕਰੀਬਨ 10-12 ਦਿਨ ਤੋਂ ਲਗਾਤਾਰ ਪਾਣੀ ਦੇ ਘੇਰੇ ਹੜ੍ਹ ਪੀੜਤ ਹੋਏ ਨੇ।
ਹੂੰ ਹੜ੍ਹ ਪੀੜਤ ਹੋਏ, ਬਿਲਕੁਲ
ਔਰ ਅੱਜ ਤਕਰੀਬਨ ਲੁਧਿਆਣਾ 'ਚ ਵੀ ਕਾਫੀ ਜਗ੍ਹਾ 'ਤੇ ਪਾਣੀ ਆ ਗਿਆ, ਕੋਈ ਸਤਲੁਜ ਬੈਕ ਮਾਰ ਰਿਹਾ, ਉੱਥੋਂ ਪਿੱਛਿਓਂ ਵੀ ਤੇ ਅੱਗਿਓਂ ਵੀ, ਜਿੱਥੇ ਪਾਣੀ ਦਰਿਆ ਬੜੇ ਦਰਿਆ ਦਾ ਗਿਰਦਾ ਸੀ ਉੱਥੇ ਪਾਣੀ ਵਾਪਸ ਕਰਨ ਲੱਗ ਗਿਆ। ਇਸ ਕਰਕੇ ਸਾਨੂੰ ਦਿੱਕਤ ਆ ਰਹੀ ਹੈ। 2-4 ਘੰਟੇ ਬਰਸਾਤ ਰੁਕ ਜਾਏ, ਰੁਕਣ ਤੋਂ ਬਾਅਦ ਬਿਲਕੁਲ ਪਾਣੀ ਨਿਕਾਸ ਹੋ ਗਿਆ। ਔਰ ਤੁਹਾਡਾ ਵੀ ਧੰਨਵਾਦ, ਤੁਸੀਂ ਸਾਨੂੰ ਜ਼ਮੀਨੀ ਪੱਧਰ 'ਤੇ ਸਾਰਾ ਕੁਝ ਦਿਖਾ ਰਹੇ ਹੋ।
ਬਿਲਕੁਲ। ਤਾਂ ਬਿਲਕੁਲ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ, ਜਿਸ ਜਗ੍ਹਾ ਤੇ ਉੱਤੇ ਕੁੰਦਨਪੁਰੀ ਤੇ ਮੌਜੂਦ ਹਾਂ, ਜਿੱਥੇ ਕਿ ਨਾਲ ਐਮਐਲਏ ਸਾਹਿਬ ਨੇ ਦੱਸਿਆ ਕਿ ਇੱਥੇ ਬੂਟੀ ਜਿਹੜੀ ਕੀ ਆ ਫਸ ਗਈ ਸੀ, ਜਿਸ ਕਰਕੇ ਪਾਣੀ ਜਿਹੜਾ ਉਹ ਸਾਰਾ ਬੈਕ ਮਾਰਿਆ।
Thank you.
ਤੇ ਤਸਵੀਰਾਂ ਤੁਹਾਨੂੰ ਉਹ ਦਿਖਾਣੀ ਚਾਹੂੰਗਾ ਜਿੱਥੇ ਇਸ ਸਮੇਂ ਪਾਣੀ ਕਾਫੀ ਜ਼ਿਆਦਾ ਜਿਹੜਾ ਕਿ ਭਰਿਆ ਹੋਇਆ ਤੇ ਇੱਕ ਵਿਅਕਤੀ ਜਿਹੜਾ ਉੱਥੇ ਸਾਈਕਲ ਸਵਾਰ ਲੰਘਦਾ ਪਿਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਉਸ ਨੂੰ ਕਿੰਨਾ ਮੁਸ਼ਕਲ ਜਿਹੜੀ ਕੀ ਹੈ ਹੋ ਰਹੀ ਹੈ ਇੱਥੋਂ ਲੰਘਣ ਵਾਸਤੇ। ਉਸ ਦਾ ਪੂਰਾ ਸਾਈਕਲ ਇਸ ਸਮੇਂ ਜਿਹੜਾ ਕੀ ਹੈ ਉਸ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੋਇਆ।
इधर हमारी दुकान है, में पानी जा रहा है, कपड़े की दुकान है, इसमें पानी भी जा रहा है, बीच बढ़ गया उतना सर।
ਹਾਂ। ਹੂੰ ਅੱਛਾ, ਵੀ ਪਾਣੀ ਵਿੱਚ ਵੜ ਗਿਆ ਹੋਇਆ ਦੁਕਾਨ ਦੇ? ਕਿੰਨਾ ਕੁ? ਅੱਛਾ, ਇੰਨਾ ਕਿੰਨਾ ਕੁ ਨੁਕਸਾਨ ਹੋਊਗਾ?
अंदर बहुत नुकसान थोड़ा मोड़ा ही हुआ, ज़्यादा नहीं है, बगल में बचाव हो गया।
ਬਚਾ ਕਰ ਲਿਆ। ਤੇ ਇਹ ਬੰਨ ਕਿੰਨੇ ਕੁ ਵਜੇ ਦਾ ਟੁੱਟਿਆ, ਪਾਣੀ ਕਿੰਨੇ ਵਜੇ ਬਾਹਰ ਆਉਣਾ ਸ਼ੁਰੂ ਹੋਇਆ ਸੀਗਾ ਇਹ?
ये थोड़ा 8 बजे बाद ही पानी आना शुरू हुआ है उधर से वो।
ਹਾਂ।
और मतलब बग्गा जी बहुत मेहनत की है, सफाई सफाई अच्छा ही कर दी है बस।
ਹੂੰ ਠੀਕ ਠੀਕ ਠੀਕ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਹ ਪਾਣੀ ਜਿਹੜਾ ਇਹ ਬੁੱਢੇ ਨਾਲੇ ਦਾ ਪਾਣੀ ਜਿਹੜਾ ਗਿਆ ਬੈਕ ਮਾਰਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਜਿਸ ਮੌਕੇ ਉੱਤੇ ਮਦਨ ਲਾਲ ਬੱਗਾ ਜੀ ਖੁਦ ਵੀ ਇੱਥੇ ਮੌਜੂਦ ਸੀਗੇ। ਸਾਰਾ ਜਿਹੜਾ ਕੀ ਹੈ ਕੰਮ ਆਪਣੀ ਰੇਖੀ ਅੰਦਰ ਜਿਹੜਾ ਕਿ ਇੱਥੇ ਕਰਵਾਇਆ ਗਿਆ। ਉਹ ਜਿਹੜੀਆਂ ਇੱਥੇ ਕਚਰਾ ਫਸਿਆ ਹੋਇਆ ਸੀਗਾ ਤਾਂ ਉਹ ਵੀ ਇਸ ਸਮੇਂ ਇੱਥੋਂ ਦੀ ਕਢਵਾ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਕੁੰਦਨਪੁਰੀ ਦੀਆਂ ਦੇਖ ਰਹੇ ਹੋ ਤੇ ਤੁਹਾਨੂੰ ਲਗਾਤਾਰ ਹੀ ਤਸਵੀਰਾਂ ਦਿਖਾਉਂਦੇ ਰਵਾਂਗੇ। ਤੇ ਜੇਕਰ ਬੁੱਢੇ ਨਾਲੇ ਦੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਸਤਰ ਜਿਹੜਾ ਕਿ ਉਹ ਕਾਫੀ ਵਧਿਆ ਹੋਇਆ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ ਹੈ। ਤੇ ਜਿਸ ਕੰਧਾਂ ਦੀ ਬੱਗਾ ਸਾਹਿਬ ਨੇ ਗੱਲ ਕੀਤੀ ਸੀ, ਉਹ ਵੀ ਤੁਹਾਨੂੰ ਅੱਗੇ ਜਾ ਕੇ ਜ਼ਰੂਰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜੀਆਂ ਕੰਧਾਂ ਹੋਈਆਂ ਨੇ, ਜਿਸ ਦੀ ਗੱਲ ਇੱਥੇ ਕੀਤੀ ਗਈ ਹੈ, ਜਿਸ ਕਰਕੇ ਉਹ ਜਿਹੜੇ ਨਾਲੇ ਦੇ ਉਸ ਪਾਰ ਜਿਹੜੇ ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹ ਕਿਸ ਤਰੀਕੇ ਨਾਲ ਉਸ ਦੀਵਾਰ ਕਰਕੇ ਬਚਦੇ ਪਏ ਨੇ।